ਹੋ ਗਿਆ ਵੀਰੇ ਰੁਕੀ।
ਕਰਨੇ ਪੈ ਗਏ, ਸਾਨ ਕਰਤਾ ਜੇ ਕਰਨੇ ਪੈ ਗਏ।
ਉਹ ਤਾਂ ਮੈਨੂੰ ਹੁਣ ਪਤਾ ਲੱਗਾ 7 ਦਿਨ ਦੀ ਸਬਜ਼ੀ ਪੁਰਾਣੀ ਪਈ ਸੀ ਵਿੱਚ।
ਮਾਰੇ ਮਾਮਾ ਫਿਰ ਕਿੱਲੇ ਵਾਲਾ ਨਾ ਵੀਡੀਓ ਬਣਾ ਕੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਇਸ ਚੈਨਲ NEOZ BOY ਤੇ। ਮੈਂ ਹੋਪ ਕਰਦਾ ਸਾਰੇ ਠੀਕ ਹੋਵੋਗੇ। ਸੋ ਗਾਇਸ, ਜਿੱਦਾਂ ਕਿ ਅੱਜ ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ gursharn sandhu, Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਬਾਕੀ ਗਾਇਸ, ਇਹਨਾਂ ਨੇ ਕੁਝ ਸਨੈਪਚੈਟ ਤੇ ਸਟੋਰੀ ਸ਼ੇਅਰ ਕੀਤੀਆਂ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਵੈਰੀਫਾਈ ਕਰਕੇ ਆਰਡਰ ਕਰਿਆ ਕਰੋ, ਕਿਉਂਕਿ ਕੁੜੀਆਂ ਥੋੜੀਆਂ ਜਿਹੀਆਂ ਚਲੋ ਤੇਜ਼ ਹੁੰਦੀਆਂ, ਪਤਾ ਮੈਨੂੰ ਸਿਆਣੀਆਂ ਹੁੰਦੀਆਂ। ਕਦੇ ਕਦੇ ਸਿਆਣਪ ਕੀ ਹੁੰਦੀ ਮੰਮੀ?
ਡੁੱਬ ਜਾਂਦੀ ਹੈ।
ਸਿਆਣਪ ਹੀ ਬੰਦੇ ਨੂੰ ਲੈ ਕੇ ਡੁੱਬ ਜਾਂਦੀ ਆ। ਸੋ ਅਸੀਂ ਨਹੀਂ ਕਹਿੰਦੇ ਕਿ ਵੈਰੀਫਾਈ ਜ਼ਰੂਰ ਕਰੋ ਬੰਦਾ। ਹੁਣ ਅਸੀਂ ਸਾਡੀਆਂ ਕੁੜੀਆਂ ਦੇ ਉਹ ਸਟੋਰੀਆਂ ਪਾਉਣੇ ਆ, ਅਸੀਂ ਜ਼ਿੰਮੇਵਾਰ ਆਪ ਆ, ਅਸੀਂ ਆਪ ਕਹਿੰਦੇ ਕਿ ਸਾਡੀ ਜ਼ਿੰਮੇਵਾਰੀ ਆ। ਉਹਨੇ ਉਧਰ ਗੁਲਾਬੀ ਪੱਗ ਬੰਨੀ, ਉਹਦਾ ਹੀ ਮਾਣ ਰੱਖ ਲੈ।
ਉਹ ਜਾ ਚਾਬੀ ਫੜਾ ਅੰਦਰ।
ਹੋ ਗਿਆ ਵੀਰੇ ਰੁਕੀ, ਮੈਨੂੰ ਦੇਖ ਤੇਰੀ ਮੈਂ ਧੁੰਦ ਤੇਰੇ ਵਿੱਚ ਨਾ ਵੱਜ ਜਾ ਕਿਤੇ।
ਧੁੰਦ ਚ ਵਾਕੇ ਗੁਲਾਬੀ ਪੱਗ ਹੀ ਲਿਸ਼ਕਦੀ ਵਈ ਇਹ ਤਾਂ ਹੀ ਬੰਨੀ ਵੀ ਦੂਰੋਂ ਹੀ ਦੀਦਾ ਵਾ। ਆ ਗਿਆ।
ਸ਼ਾਪਿੰਗ ਤੇ ਜਾਣਾ ਕਿ ਨਹੀਂ ਜਾਣਾ ਤੂੰ ਅੱਜ? ਕਹਿ ਮਾਮਾ ਜੀ ਬਹੁਤ ਚੰਗੇ ਨੇ, ਕਹਿ ਲਵ you. ਦੱਥੇ ਨਾ ਕਾਲੀ ਛਿੰਡਲ।
ਮਾਰੇ ਮਾਮਾ ਫਿਰ ਕਿੱਲੇ ਵਾਲਾ ਨਾ ਵੀਡੀਓ ਬਣਾ ਕੇ ਮਾਮਾ।
ਕੀ ਕਹਿਣਾ ਚਾਹੁੰਦੇ?
ਆਪ ਜਦੋਂ ਖਿਲਾਰੇ ਨਾ ਜੁੜੇ ਉਦੋਂ ਫਿਰ ਮੈਂ ਬਣਾਉਗੀ ਤੁਹਾਡੀ ਵੀਡੀਓ, ਆਪ ਪਤਾ ਲੱਗੂਗਾ।
ਤੇ ਹੁਣ ਤੇਰੇ ਜੁੰਡੇ ਖਿਲਰੇ ਆ?
ਹੋਰ ਬੜਾ ਜਾਂਦੇ ਰਹਿੰਦੇ ਵੀਡੀਓ ਆ ਬਈ ਬਸ।
ਉਹ ਵੀ ਮੱਝਾਂ ਦੇ ਲਈ ਖੁਰਲੀ ਰੈਡੀ ਆ, ਓਕੇ ਰਿਪੋਰਟਾਂ। ਕਿਉਂਕਿ ਹੁਣ ਯਾਰ ਬੱਚੇ ਦੇ ਵਿੱਚ ਪਾਣੀ ਹੁੰਦਾ ਠੰਡਾ, ਇਹਦੇ ਵਿੱਚ ਗਰਮ ਰੱਖਾਂਗੇ ਆਪਾਂ। ਆਹ ਹੈਗੀ ਮੇਰੀ ਮੰਮੀ, ਤੇ ਅੱਜ ਇਹਦੇ ਮੁੰਡੇ ਨੇ ਆਪ, ਜਾਣੀ ਕਿ ਮੈਂ gursharn singh, ਆਪ ਸਬਜ਼ੀ ਬਣਾ ਕੇ ਗਰਮ ਕਰਕੇ ਖਾ ਕੇ
ਕਿਹੜੀ ਆਪ ਬਣਾ ਕੇ ਖਾਧੀ? ਮੇਰੀ ਬਣੀ ਕੱਢ ਕੇ ਤੇ ਤੱਤੀ ਕਰਕੇ ਖਾ ਕੇ ਆਇਆ।
ਆਪ ਰੋਟੀ ਖਾਧੀ ਆ।
ਆਪ ਜਿਹੜੇ ਹੱਥਾਂ ਨਾਲ ਚੀਰੀ ਆ ਵਿਖਾ।
ਕੋਠੇ ਕੋਠੇ ਜਿੱਡੀਆਂ ਮੇਰੀਆਂ ਭੈਣਾਂ ਆ, ਮੈਨੂੰ ਅੱਜ ਦਿਲ ਹੀ ਟੁੱਟ ਗਿਆ ਮੇਰਾ ਤਾਂ।
ਤੇ ਟੁੱਟਿਆ ਰਵੇ ਤੇਰਾ।
ਮਾਈ ਹਾਰਟ is broken.
ਨਹੀਂ ਤੇ ਤੇਰਾ ਜੁੜਿਆ ਕਿੱਦਣ ਹੁੰਦਾ ਵਾ?
ਤੇਰਾ ਹਾਰਟ ਆਲਵੇਜ਼ ਬ੍ਰੋਕਨ ਹੀ ਰਹਿੰਦਾ ਵੀਰ ਜੀ, ਜੋ ਮਰਜ਼ੀ ਕਰ ਲੋ ਤੇਰੇ ਲਈ।
ਆਪ ਕੰਮ ਕਰਨੇ ਪੈ ਗਏ ਇਸ ਘਰ 'ਚ ਮੈਨੂੰ ਆਪ।
ਬੜੇ ਆਪ ਕਰਨੇ ਪੈ ਗਏ, ਸਾਨ ਕਰਤਾ ਜੇ ਕਰਨੇ ਪੈ ਗਏ।
ਉਹ ਤਾਂ ਮੈਨੂੰ ਹੁਣ ਪਤਾ ਲੱਗਾ 7 ਦਿਨ ਦੀ ਸਬਜ਼ੀ ਪੁਰਾਣੀ ਪਈ ਸੀ ਵਿੱਚ। ਪੁਰਾਣੀ ਸੀ।
ਤੇ ਫਿਰ ਤੂੰ ਖਾਧੀ ਕਿਉਂ?
ਹੋਰ ਅਸੀਂ ਤਾਂ ਗਾਜਰਾਂ ਬਣਾਉਣ ਲੱਗਿਆ ਦਿਲ। ਨਾਲੇ ਆਪਾਂ ਤਾਂ ਰਾਤ ਆਲੂ ਪਕੌੜੇ ਦੀ ਸਬਜ਼ੀ ਪਈ ਸੀ।
ਇੰਨਾ ਧੱਕਾ ਹੁੰਦਾ ਵੇਲ ਫਰੈਂਡੋ ਮੈਨੂੰ। ਦੇ ਪਾਰਸਲ ਲਵਾਉਣ ਦੀਆਂ ਜ਼ਿੰਮੇਵਾਰੀਆਂ ਵੇਖਿਆ, ਆਹ ਹੀ ਹੁੰਦਾ ਭਰਾਵਾਂ ਦਾ ਫਰਜ਼। ਹੁਣ ਬੱਸਾਂ ਤੇ ਰਾਹ ਲੱਭਦਾ ਫਿਰਦਾ, ਕਦੇ ਬੱਸ ਦੀ ਫੋਟੋ ਖਿੱਚਦਾ, ਕਦੇ ਬੱਸ ਵਾਲਿਆਂ ਦਾ ਨੰਬਰ ਦਿੰਦਾ, ਕਹਿੰਦਾ ਨਾ ਕਿੰਨੇ ਵਜੇ ਪਹੁੰਚ, ਉਹਨੂੰ ਪੁੱਛਣ ਗਿਆ ਹੋਣਾ। ਲੈ ਵਾਹ ਜੀ ਵਾਹ, ਕੁੜੀਆਂ ਵੇਖਣ ਦੀਆਂ ਇਹਨੂੰ, ਕੁੜੀਆਂ ਹੀ ਰੋਕਤੀਆਂ ਵਿਚਾਰੀਆਂ ਸਾਰੀਆਂ। ਉਹ ਬੇ ਲੈ ਬਈ।
ਪਤਾ ਨਹੀਂ ਕਿਹਦੇ ਨਾਲ ਗੱਲਾਂ ਕਰੀ ਜਾਂਦਾ। ਦੱਸ ਵੀ ਤੇਰੀਆਂ ਉਂਗਲਾਂ ਕਾਹਤੋਂ ਵਿੰਗੀਆਂ?
ਕੀ? ਸ਼ੁਰੂ ਤੋਂ ਹੀ ਆ ਵੀਰ ਜੀ, ਕੀ ਕਰਾਂ ਹੁਣ ਮੈਂ?
ਆ ਗੁਰਵਿੰਦਰ ਨਾਂ ਦਾ ਕੋਈ ਮੁੰਡਾ ਪੁੱਛਣ ਦਿਆ ਵਾ।
ਉਹਨੇ ਲੱਥੇ ਖਾਣੇ ਬੁੱਝੜ ਦੇ ਨੇ ਬਾਂਦਰ ਕੁੱਤਾ।
ਅੰਦਰ ਕੁੱਤਾ ਕਹਿੰਦੇ ਆ ਵੀਰ ਜੀ ਤੁਹਾਨੂੰ, ਤੁਸੀਂ ਅੱਗੇ ਆਪ ਰਿਪਲਾਈ ਕਰ ਲਿਓ।
ਇਹ ਆਪਦੇ ਨਾਲ ਦੇ ਐ ਕਹਿੰਦੇ ਹੁੰਦੇ।
I don't know, ਤੁਸੀਂ ਆਪੇ ਗੱਲ ਕਰ ਲਓ, ਠੀਕ ਆ? ਕਿੱਡਾ ਵੱਡਾ ਮੂੰਹ। ਲਓ ਵੀ ਨੌਜਵਾਨੋ, ਮੋਟੇ ਹੋਣੀ 1.33। ਇਹ ਤਾਂ ਮੋਟਾ ਤਾਂ ਅਕਸਰ 2-2 ਲੱਖ ਤੱਕ ਜਾਂਦੇ ਆ। ਇਹਦੀ ਚੜ੍ਹਾਈ ਬਹੁਤ ਸਨੈਪਚੈਟ ਤੇ। ਸਾਡੇ 'ਚ ਤਾਂ ਮੋਟੇ ਦੀ ਚੜ੍ਹਾਈ ਹੋਈ ਪਈ ਆ, ਜੈ ਜੈਕਾਰ ਹੋਈ ਪਈ ਮੋਟੇ ਦੀ। ਕਾਹਦਾ ਵੈਰੀਫਾਈ ਹੋਇਆ ਇਹਨੂੰ ਤਾਂ ਵਿਊ ਬੜਾ ਚੜਨ ਲੱਗ ਪਿਆ। I feel jealousy. ਇਹ ਲਿੱਦ ਉੱਠਦੀ ਨਹੀਂ ਸਾਰਾ ਦਿਨ, ਤਾਂ ਵੀ ਲੋਕ ਇਹਨੂੰ ਵੇਖ ਪਿਆ। ਅਸੀਂ ਇੰਨਾ ਉੱਠਦੇ ਆ, ਸਾਨੂੰ ਇਦੋਂ 10-15 ਹਜ਼ਾਰ ਘੱਟ ਵੇਖਦੇ ਆ। ਬਹੁਤ ਮਾੜੀ ਗੱਲ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ ਤੇ ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਜਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਜਰੂਰ ਕਰਿਓ। ਬਾਕੀ ਗਾਇਸ, ਇੱਦਾਂ ਦੀਆਂ ਇਹਨਾਂ ਦੀ ਹੋਰ ਅਪਡੇਟਸ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।